ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਆਪਾਂ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਮਿਕਸ ਅਚਾਰ। ਇਹ ਆਪਾਂ ਮਿਕਸ ਅਚਾਰ ਵਾਸਤੇ ਅਦਰਕ ਲਿਆ ਤੇ ਇਹ ਇੱਕ ਗਲਗਲ ਲਈ ਹੈ ਤੇ ਔਲੇ ਲਏ ਆਪਾਂ ਅੱਧਾ ਕਿਲੋ, ਤੇ ਨਾਲ ਆਪਾਂ ਮਿਰਚਾਂ ਪਾਵਾਂਗੇ ਵਿੱਚ ਪਾਈਆ ਕੁ। ਤੇ ਇਹ ਆਪਾਂ ਰਲਾ ਮਿਲਾ ਕੇ ਮਿਕਸ ਅਚਾਰ ਬਣਾਉਣੇ ਆ। ਤੁਹਾਨੂੰ ਪਤਾ ਹੀ ਹੈ ਕਿ ਇਹ ਅਚਾਰ, ਇਹ ਸਿਆਲ ਦਾ ਅਚਾਰ ਆ। ਆਪਾਂ ਵੀਡੀਓ ਨੂੰ ਲੇਟ ਹੋ ਗਏ ਆ, ਆਪਾਂ ਅਚਾਰ ਵੈਸੇ ਪਹਿਲਾਂ ਪਾ ਲਿਆ ਸੀ ਇੱਕ ਵਾਰੀ, ਤੇ ਹੁਣ ਆਪਾਂ ਦੂਜੀ ਵਾਰ ਵੀਡੀਓ ਬਣਾਉਣ ਕਰਕੇ ਫੇਰ ਪਾਉਣ ਲੱਗੇ ਆ। ਤੇ ਇਹ ਅਚਾਰ ਬਹੁਤ ਗੁਣਕਾਰੀ ਹੁੰਦਾ, ਤੁਹਾਨੂੰ ਪਤਾ ਅਦਰਕ ਦੇ ਗੁਣਾਂ ਦਾ ਵੀ ਤੁਹਾਨੂੰ ਪਤਾ, ਤੇ ਔਲੇ ਦੇ ਗੁਣ ਤੇ ਬਹੁਤ ਜ਼ਿਆਦੇ ਹੁੰਦੇ ਆ ਨਾ, ਤੇ ਆਹ ਗਲਗਲ ਵੀ ਬਹੁਤ ਸਰੀਰ ਵਾਸਤੇ, ਸਿਹਤ ਵਾਸਤੇ ਚੰਗੀ ਹੁੰਦੀ ਆ, ਇਹ ਅੰਦਰ ਦੀ ਸਫਾਈ ਕਰਦੀ ਆ। ਤੇ ਆਜੋ ਆਪਾਂ ਇਹਨੂੰ ਧੋ ਕੇ, ਛਿੱਲ ਕੇ ਤਿਆਰ ਕਰ ਲੈਂਦੇ ਆ। ਇਸ ਤਰੀਕੇ ਨਾਲ ਆਪਾਂ ਸਾਰਾ ਅਦਰਕ ਛਿੱਲ ਕੇ ਸਾਫ਼ ਕਰ ਲੈਂਦੇ ਆ ਤੇ ਫਿਰ ਆਪਾਂ ਅਚਾਰ ਪਾਵਾਂਗੇ। ਇਹ ਔਲੇ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਇਹਨਾਂ ਨੂੰ ਆਪਾਂ ਭਾਫ ਦਵਾਵਾਂਗੇ। ਭਾਫ ਵਾਸਤੇ ਇਸ ਤਰ੍ਹਾਂ ਦਾ ਕੋਈ ਪੈਨ ਰੱਖ ਕੇ ਇਹਦੇ ਵਿੱਚ ਪਾਣੀ ਪਾ ਲੈਂਦੇ ਆ। ਇਹਦੇ ਉੱਪਰ ਆਪਾਂ ਰੱਖਾਂਗੇ ਛਾਨਣੀ। ਇਹਦੇ ਵਿੱਚ ਆਪਾਂ ਪਾ ਦਾਂਗੇ ਔਲੇ। ਔਲਿਆਂ ਨੂੰ ਆਪਾਂ ਉਬਾਲ ਕੇ ਨਹੀਂ ਬਣਾਉਣਾ, ਭਾਫ ਦਵਾ ਕੇ ਫਿਰ ਇਹਨਾਂ ਨੂੰ ਆਪਾਂ ਫਰਾਈ ਕਰਕੇ ਫਿਰ ਅਚਾਰ ਪਾਵਾਂਗੇ। ਇਸ ਤਰ੍ਹਾਂ ਆਪਾਂ ਛੰਨੀ ਚ ਔਲੇ ਪਾ ਕੇ ਤੇ ਉੱਪਰੋਂ ਆਪਾਂ ਇਹਨੂੰ ਕਵਰ ਕਰਤਾ। ਇਹਨੂੰ ਭਾਫ ਦਵਾ ਕੇ ਫਿਰ ਆਪਾਂ 10 ਮਿੰਟ ਲੱਗਣਗੇ, ਫਿਰ ਆਪਾਂ 10 ਮਿੰਟਾਂ ਬਾਅਦ ਵੇਖਾਂਗੇ ਇਹਨਾਂ ਨੂੰ, ਔਲਿਆਂ ਨੂੰ। ਔਲੇ ਆਪਾਂ ਨੇ ਇਹਨੂੰ 10 ਮਿੰਟ ਹੋਰ ਰੱਖਿਆਂ ਨੂੰ ਹੋ ਗਏ ਆ ਤੇ ਆਪਾਂ ਵੇਖਦੇ ਆ ਇਹਨਾਂ ਨੂੰ। ਔਲੇ ਆਪਣੇ ਬਣ ਗਏ ਆ, ਵੇਖੋ। ਔਲਿਆਂ ਨੇ ਵੇਖੋ ਗਿਟਕਾਂ ਵੈਸੇ ਛੱਡਤੀਆਂ ਵਾ, ਫੁੱਟ ਗਏ ਆ, ਵੇਖੋ ਏਦਾਂ ਪਾਟ ਗਏ ਆ। ਇਹਨਾਂ ਨੂੰ ਆਪਾਂ ਲਾਹ ਲੈਨੇ ਆ। ਇਹਨਾਂ ਨੂੰ ਹੁਣ ਆਪਾਂ ਫਰਾਈ ਕਰਾਂਗੇ ਠੰਡੇ ਹੋਣ ਤੇ, ਠੰਡੇ ਹੋਣ ਦਿੰਨੇ ਆ ਇਹਨਾਂ ਨੂੰ। ਆਹ ਲਓ ਜੀ, ਅਦਰਕ ਆਪਾਂ ਧੋ ਕੇ ਸਾਫ਼ ਕਰਕੇ ਛਿੱਲ ਕੇ ਕੱਟ ਲਿਆ ਤੇ ਇੱਧਰ ਆਪਾਂ ਮਿਰਚਾਂ ਵੀ ਧੋ ਕੇ ਕੱਟ ਲਈਆਂ ਤੇ ਇਹ ਆਪਾਂ ਗਲਗਲ ਕੱਟ ਲਈ ਆ। ਤੇ ਆਪਾਂ ਔਲਿਆਂ ਨੂੰ ਭਾਫ ਦਵਾਈ, ਇਹਨਾਂ ਨੇ ਗਿਟਕ ਛੱਡਤੀ, ਗਿਟਕ ਆਪਾਂ ਵੇਖੋ ਕੱਢ ਕੇ ਵੱਖਰੀ ਕਰਤੀ। ਆਪਾਂ ਕੱਲੇ ਇਹਨਾਂ ਔਲਿਆਂ ਦਾ ਹੀ ਪਾਵਾਂਗੇ ਅਚਾਰ। ਤੇ ਇੱਧਰ ਜਿਹੜੇ ਮਸਾਲੇ ਆਪਾਂ ਵਿੱਚ ਪਾਉਣੇ ਆ, ਇਹ ਰਾਈ ਆ, 2 ਚਮਚੇ ਆਪਾਂ ਰਾਈ ਪਾਵਾਂਗੇ, 2 ਚਮਚੇ ਮੇਥੀ ਤੇ 2 ਚਮਚੇ ਆਪਾਂ ਸੌਂਫ ਪਾਵਾਂਗੇ ਤੇ 2 ਚਮਚੇ ਆਪਾਂ ਪਾਵਾਂਗੇ ਧਨੀਆ, 1 ਚਮਚਾ ਆਪਾਂ ਇੱਕ ਕਲੌਂਜੀ ਪਾਵਾਂਗੇ ਤੇ 1 ਚਮਚਾ ਆਪਾਂ ਕਾਲੀ ਮਿਰਚ ਪਾਵਾਂਗੇ। ਤੇ ਇਹ 50 ਗ੍ਰਾਮ ਕਾਲਾ ਲੂਣ ਆ ਤੇ ਇਹ 100 ਗ੍ਰਾਮ ਚਿੱਟਾ ਲੂਣ ਪਾ ਰਹੇ ਆ ਆਪਾਂ, ਤੇ 2 ਚਮਚੇ ਹਲਦੀ ਤੇ 1 ਚਮਚਾ ਆਪਾਂ ਲਾਲ ਮਿਰਚ ਪਾਵਾਂਗੇ। ਆਪਣੇ ਅੱਧਾ ਕਿਲੋ 500 ਗ੍ਰਾਮ ਔਲੇ ਤੇ 500 ਗ੍ਰਾਮ ਆਪਣਾ ਅਦਰਕ ਆ ਤੇ ਇਹਦੇ ਵਿੱਚ ਆਪਣਾ 200 ਗ੍ਰਾਮ ਲੂਣ ਪਊਗਾ, ਆਪਾਂ 200 ਗ੍ਰਾਮ ਲੂਣ ਪਾਵਾਂਗੇ। ਤੇ ਆਪਾਂ ਮਸਾਲਿਆਂ ਨੂੰ ਡਰਾਈ ਕਰ ਲੈਨੇ ਆਂ। ਇਹ 2 ਚਮਚੇ ਆਪਾਂ ਧਨੀਆ ਪਾ ਲੈਨੇ ਆਂ। 2 ਚਮਚੇ ਆਪਾਂ ਪਾਵਾਂਗੇ ਮੇਥੀ ਦਾਣਾ। ਇਹ ਵੀ ਆਪਾਂ ਸੌਂਫ ਪਾ ਲੈਨੇ ਆਂ 2 ਚਮਚੇ। ਚਮਚਾ ਕੁ ਆਪਾਂ ਕਾਲੀ ਮਿਰਚ ਪਾਵਾਂਗੇ। 1 ਚਮਚਾ ਹੀ ਆਪਾਂ ਪਾਵਾਂਗੇ ਜੀਰਾ। ਇਹਨੂੰ ਆਪਾਂ ਡਰਾਈ ਕਰ ਲੈਨੇ। ਤੇ ਲਾਲ ਮਿਰਚ ਆਪਾਂ ਨਹੀਂ ਪਾਉਣੀ, ਲਾਲ ਮਿਰਚ ਆਪਾਂ ਪੀਸੀ ਪਾ ਰਹੇ ਆਂ ਥੋੜ੍ਹੀ ਜਿਹੀ, ਬਾਕੀ ਹਰੀਆਂ ਮਿਰਚਾਂ ਆਪਾਂ ਵਿੱਚ ਪਾ ਰਹੇ ਆਂ। ਤੇ ਮਸਾਲਾ ਆਪਣਾ ਵੇਖੋ ਡਰਾਈ ਹੋ ਗਿਆ ਵਾ, ਇੰਨਾ ਕੁ ਆਪਾਂ ਨੂੰ ਭੁੰਨਣਾ ਵਾ। ਹੁਣ ਇਹਨੂੰ ਆਪਾਂ ਕੁੰਡੇ 'ਚ ਪਾ ਕੇ ਗ੍ਰਾਈਂਡ ਕਰਾਂਗੇ। ਕੜਾਹੀ ਆਪਾਂ ਫੇਰ ਸਾਫ਼ ਕਰਕੇ ਵਾਪਸ ਰੱਖ ਲਈ ਆ। ਇਹਦੇ ਵਿੱਚ ਆਪਾਂ ਪਾ ਦਾਂਗੇ ਤੇਲ। ਤੇ ਤੇਲ ਆਪਾਂ ਸਾੜਨਾ ਇੱਕ ਵਾਰੀ। ਓਨਾ ਚਿਰ ਆਪਣਾ ਤੇਲ ਸੜ ਜਾਊਗਾ, ਨਾਲ ਹੀ ਆਪਾਂ ਮਸਾਲਾ ਗ੍ਰਾਈਂਡ ਕਰ ਲੈਨੇ ਆਂ। ਮਸਾਲਾ ਆਪਾਂ ਕੁੰਡੇ ਵਿੱਚ ਹੀ ਗ੍ਰਾਈਂਡ ਕਰਦੇ ਆਂ। ਵੈਸੇ ਆਪਣੇ ਕੋਲ ਗ੍ਰਾਈਂਡਰ ਵੀ ਹੈਗਾ, ਪਰ ਆਪਾਂ ਕੁੰਡੇ 'ਚ ਹੀ ਜ਼ਿਆਦਾ ਕਰਦੇ ਆਂ ਗ੍ਰਾਈਂਡ। ਨਾਲੇ ਮਸਾਲਾ ਆਪਾਂ ਜ਼ਿਆਦਾ ਦਰਦਰਾ ਹੀ ਕਰਕੇ ਪਾਉਨੇ ਆਂ, ਬਹੁਤਾ ਨਹੀਂ ਪੀਸਦੇ, ਦਰਦਰਾ ਜਿਹਾ ਪੀਸ ਕੇ ਆਪਾਂ ਪਾਵਾਂਗੇ। ਦੇਖੋ ਜਿੱਦਾਂ ਦਾ ਚਾਹੀਦਾ ਸੀ ਆਪਾਂ ਨੂੰ ਮਸਾਲਾ ਆਪਣਾ, ਉਦਾਂ ਦਾ ਬਰੀਕ ਹੋ ਗਿਆ ਵਾ। ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚੋਂ ਆਪਾਂ ਅੱਧਾ ਤੇਲ ਕੱਢ ਲਿਆ ਇਹਦੇ ਵਿੱਚ ਗਲਾਸ ਦੇ, ਕਿਉਂਕਿ ਆਪਾਂ ਉੱਪਰੋਂ ਦੀ ਪਾਵਾਂਗੇ। ਇਹਦੇ ਵਿੱਚ ਆਪਾਂ ਪਾ ਲੈਨੇ ਆਂ ਇਹ ਜੀਰਾ। ਨਾਲ ਆਪਾਂ ਪਾ ਲਾਂਗੇ 2 ਚਮਚੇ ਰਾਈ। ਇਹ ਆਪਾਂ ਪਾਵਾਂਗੇ 1 ਚਮਚਾ ਭਰ ਕੇ ਕਲੌਂਜੀ। ਤੇ ਰਾਈ ਜੀਰਾ ਆਪਣਾ ਚਟਕ ਗਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਪਹਿਲਾਂ ਔਲੇ। ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰਨਾ ਵਾ। ਹੁਣ ਨਾਲ ਹੀ ਪਾ ਦਾਂਗੇ ਆਪਾਂ ਇਹ ਅਦਰਕ। ਨਾਲ ਹੀ ਮਿਰਚਾਂ ਪਾ ਦਾਂਗੇ, ਮਿਰਚਾਂ ਨੂੰ ਥੋੜ੍ਹਾ ਸੇਕ ਲਵਾ ਲੈਨੇ ਆਂ। ਇਹ ਆਪਾਂ ਜਿਹੜੇ ਤਿੰਨ ਮਸਾਲੇ, ਲੂਣ, ਹਲਦੀ, ਮਿਰਚਾਂ ਪਾ ਦੇਣੇ। ਗਲਗਲ ਆਪਾਂ ਬਾਅਦ ਚ ਪਾਉਣੀ ਆ, ਕਿਉਂਕਿ ਇਹਨੂੰ ਆਪਾਂ ਸੇਕ ਨਹੀਂ ਲਵਾਉਣਾ। ਮਸਾਲਾ ਗ੍ਰਾਈਂਡ ਕੀਤਾ ਇਹ ਆਪਾਂ ਸਾਰਾ ਪਾ ਦੇਣਾ। ਆਪਾਂ ਗੈਸ ਬੰਦ ਕਰ ਦਾਂਗੇ, ਕਿਉਂਕਿ ਹੁਣ ਆਪਾਂ ਇਹਨੂੰ ਸੇਕ ਨਹੀਂ ਜ਼ਿਆਦਾ ਲਵਾਉਣਾ। ਅਚਾਰ ਆਪਣਾ ਤਿਆਰ ਆ। ਇਹ ਜਿਹੜਾ ਤੇਲ ਆਪਾਂ ਪਾਉਣਾ ਉੱਪਰੋਂ ਦੀ, ਇਹ ਵੀ ਪਾ ਦਿੰਨੇ ਆਂ।
ਹੁਣ ਆਪਾਂ ਪਾ ਦਿੰਨੇ ਨਾਲ ਹੀ ਇਹ ਗਲਗਲ, ਇਹ ਵੀ ਮਿਕਸ ਕਰ ਦਾਂਗੇ। ਗਲਗਲ ਆਪਣੀ ਥੋੜੀ ਜਿਹੀ ਸੁੱਕੀ ਨਿਕਲੀ ਆ, ਲੋੜ ਪਈ ਤੇ ਆਪਾਂ ਥੋੜਾ ਸਿਰਕਾ ਪਾਵਾਂਗੇ, ਕਿਉਂਕਿ ਇਹਦੇ ਵਿੱਚੋਂ ਰਸ ਨਹੀਂ ਨਿਕਲਿਆ ਗਲਗਲ ਦੇ ਵਿੱਚੋਂ। ਅਚਾਰ ਆਪਣਾ ਤਿਆਰ ਆ ਤੇ ਇਹਦੇ ਵਿੱਚ ਆਪਾਂ ਥੋੜੀ ਜਿਹੀ ਹਿੰਗ ਪਾ ਦਾਂਗੇ। ਅਚਾਰ ਆਪਣਾ ਤਿਆਰ ਆ ਤੇ ਆਪਾਂ ਕੁਆਂਟੀਟੀ ਸਾਰੀ ਦੱਸ ਦਿੱਤੀ ਆ ਕਿ ਆਪਣਾ ਅਚਾਰ, ਇਹ ਲਗਭਗ ਆਪਣਾ ਅਚਾਰ ਜਿਹੜਾ 1.5 ਕਿਲੋ ਆ, ਇਹਦੇ ਵਿੱਚ ਆਪਾਂ 250 ਗ੍ਰਾਮ ਲੂਣ ਪਾਤਾ ਵਾ ਤੇ 2-2 ਚਮਚੇ ਬਾਕੀ ਮਸਾਲੇ ਸਾਰੇ ਪਾਏ, ਆਪਾਂ ਵੀਡੀਓ ਦੇ ਵਿੱਚ ਵਿਖਾਏ ਆ। ਕੋਈ ਕਮੈਂਟ ਨਾ ਕਰੇ ਵੀ ਇਹਨਾਂ ਕੁਆਂਟੀਟੀ ਨਹੀਂ ਦੱਸੀ ਤੁਸੀਂ। ਤੇ ਆਪਾਂ ਹੁਣ ਸਾਰਾ ਕੁਝ ਅੱਡ ਅੱਡ ਦੱਸਿਆ ਵਾ। ਅਚਾਰ ਆਪਣਾ ਬਣ ਕੇ ਤਿਆਰ ਆ ਤੇ ਇਹਨੂੰ ਆਪਾਂ ਹੁਣ ਲਾਹ ਲਾਂਗੇ ਥੱਲੇ। ਅਚਾਰ ਦੇ ਵਿੱਚ ਮਸਾਲੇ ਆਪਾਂ ਪੂਰੇ ਪਾਏ ਆ, ਇਹ ਖਰਾਬ ਨਹੀਂ ਹੋਊਗਾ, ਭਾਵੇਂ 1 ਸਾਲ ਤੱਕ ਪਿਆ ਰਵੇ, ਇਹਦਾ ਕੋਈ ਡਰ ਨਹੀਂ ਖਰਾਬ ਹੋਣ ਦਾ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।